देखो जी पंजाब पुलिस ਵੱਲੋਂ پنجاب ਸਰਕਾਰ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ ਕਿ ਅਸੀਂ ਜਿਹੜੀ ਚਾਇਨਾ ਡੋਰ ਖੁੰਡੀ ਡੋਰ ਆ ਇਹਦੇ ਖਿਲਾਫ ਸਾਰੇ ਇਕਜੁੱਟ ਕੇ ਖੋਗੇ ਖੜੇ ਹੋਏ ਆ ਤੇ ਅਸੀਂ ਤੁਹਾਡੇ ਮਾਧਮ ਤੋਂ ਪ੍ਰੈਸ ਮੀਡੀਆ ਦੇ ਮਾਧਮ ਤੋਂ ਲੋਕਾਂ ਨੂੰ ਪੀਲ ਕਰਦੇ ਆ ਕਿ ਐਸਾ ਕੋਈ ਕੰਮ ਨਾ ਕਰੋ ਜਿਸ ਨਾਲ ਲੋਕਾਂ ਦੀ ਜਾਨ ਉਤੇ ਬਾਨਾ ਵੇ ਬਿਲਕੁਲ ਚਾਇਨਾ ਡੋਰ ਦੇ ਨਾਲ ਗੋਦੀ ਨਾ ਉਡਾਣ ਜਿਹੜਾ ਪੁਰਾਣਾ ਟ੍ਰੈਡੀਸ਼ਨ ਸੀ ਉਹਦੇ ਮੁਤਾਬਕ ਜਿਹੜੀ ਮਾਜਾ ਬੰਦਾ ਸੀਗਾ ਉਹਦੇ ਨਾਲ ਗੋਦੀ ਡਾਣ ਆਪਣਾ ਇੰਜੋਏ ਕਰਨ ਤੇ ਜੇਕਰ ਕੋਈ ਉਡਾਂਦਾ ਜਾਂ ਕੋਈ ਵੇਚਦਾ ਪਾਇਆ ਗਿਆ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ ਅਸੀਂ ਕੋਈ ਮੁਲੀਫ ਕਰੀ ਗਈ ਅੱਜ ਦੇਖੋ ਜੀ ਸਾਡੇ ਮਾਨਯੋਗ ਡੀਸੀ ਸਾਹਿਬ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਜਿਹੜਾ ਹੁਕਮ ਹੈ ਉਹਦੇ ਮੁਤਾਬਕ ਹਰੇਕ ਸਬ ਡਿਵੀਜ਼ਨ ਵਿੱਚ ਜਿਹੜੇ ਡਰੋਨ ਆ ਉਹ ਫਲਾਈਟ ਕਰਵਾ ਰਹੇ ਆਪਾਂ ਤੇ ਉਹਦੇ ਲੜੀ ਵਿੱਚ ਅਸੀਂ ਅੱਜ ਸੀਡਿੰਗ ਥਾਣੇ ਦੇ ਵਿੱਚ ਉੱਪਰ ਖੜੇ ਹਾਂ ਉਹ ਲੜੀ ਦੇ ਵਿੱਚ ਤੇ ਆਸ-ਪਾਸ ਦੇਖ ਰਹੇ ਜੇਕਰ ਕੋਈ ਬੰਦਾ ਇਸ ਡਰੋਨ ਦੇ ਚਬੇ ਜਾਂਦਾ ਮਤਲਬ ਡਰੋਨ ਨਾਲ ਪਤਾ ਲੱਗਦਾ ਸਾਨੂੰ ਕਿ ਕੋਈ ਕੋਈ ਬੰਦਾ ਇਹ ਗੱਡੀ ਉਡਾ ਰਿਹਾ ਹੈ ਕਨਿਸ ਸਿਗਨਲ ਆ ਅਸੀਂ ਉਹ ਦੇਖਵਾ ਕਰ ਨਹੀਂ ਕਰਨ ਕਰਦੇ ਜੇ ਕਾਨੂੰਨੀ ਤਾਇਆ ਕੇ ਕੋਈ ਕੁਝ ਬੱਚੇ ਦਿਖਾਈ ਵੀ ਆ ਜੀ ਕੁਝ ਬੱਚੇ ਦਿਖਾਈ ਦਤੇ ਜੀ ਅਸੀਂ ਗਰਾਊਂਡ ਲੈਵਲ ਤੇ ਬੰਦੇ ਭੇਜੇ ਆਪਣੇ ਮੁਲਾਜ਼ਮ ਗਏ ਨੇ ਹੁਣ ਜੇ ਅਗਰ ਰਿਕਵਰੀ ਹੋਈ ਜੀ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਲੇਕਿਨ ਇਹ ਗੱਲ ਜ਼ਰੂਰ ਹੈ ਕਿ ਇਹਦੇ ਨਾਲ ਬੜਾ ਵਧੀਆ ਇੰਪੈਕਟ ਪਿਆ ਲੋਕੀ ਘਬਰਾਏ ਨੇ ਕਿ ਹੁਣ ਡਰੋਨ ਉੱਡ ਰਹੇ ਨੇ ਉਹ ਕਾਫੀ ਜਿਆਦਾ ਦੇਖੋ ਤੁਸੀਂ ਆਸ-ਪਾਸ ਬਹੁਤ ਘੱਟ ਗੁੱਡੀ ਉੱਡ ਰਹੀ ਹੈ ਔਰ ਇਹਦਾ ਅੱਛਾ ਇੰਪੈਕਟ ਪਿਆ ਬੱਚਿਆਂ ਦੇ ਮਾਪਿਆਂ ਨੂੰ ਕਿੰਨੇ ਕੀ ਕਰੇ ਬੱਚਿਆਂ ਨੂੰ ਹਾਂ ਬੱਚਿਆਂ ਨੂੰ ਤੇ ਬੱਚੇ ਮਾਪਿਆਂ ਨੂੰ ਇਹ ਮੈਂ ਅਪੀਲ ਕਰਦਾ ਕਿ ਆਪਣੇ ਇਹ ਜ ਚਾਇਨਾ ਜਿਹੜੀ ਡੋਰ ਹੈ ਇਹ ਨਾ ਲੈ ਕੇ ਦਿਓ ਕਿਉਂਕਿ ਜੇਕਰ ਬੱਚਿਆਂ ਕੋਲ ਕੋਈ ਪਾਈ ਗਈ ਤਾਂ ਅਸੀਂ ਮਾਪੇ ਦੇ ਖਿਲਾਫ ਕਾਰ ਵੀ ਕਰਾਂਗੇ ਇਸ ਤੋਂ ਇਲਾਵਾ ਤੁਸੀਂ ਆਪਣੇ ਬੱਚਿਆਂ ਨੂੰ ਗਾਈਡ ਕਰੋ ਕਿ ਇਹ ਜਿਹੜੀ ਚਾਈਨਸ ਡੋਰ ਹੈ ਕਿ ਇਹ ਬੜਾ ਹੁਣ ਆਂਦੇ ਹੁੰਦੇ ਉਹਨਾਂ ਦਾ ਪਰਿਵਾਰਕ ਮੈਂਬਰ ਹੀ ਇਹਦੇ ਚ ਵੇਟ ਚ ਆ ਜਵੇ ਸੋ ਇਸ ਚੀਜ਼ ਤੋਂ ਵਰਜਣਾ ਚਾਹੀਦਾ